ਇੱਕ ਨਾ ਨਿਯਮ ਕੱਢਿਆ ਸਰਕਾਰ ਨੇ ਕਿ ਵੀ NO WORK NO PAY, ਕਿ ਜੇ ਤੁਸੀਂ ਕੰਮ ਤੇ ਨਹੀਂ, ਹੜਤਾਲ ਵਾਲਿਆਂ ਨੂੰ ਖਾਸ ਕਰਕੇ ਧਮਕੀਆਂ ਦਿੰਦੇ ਨੇ ਕਿ ਜੇ ਤੁਸੀਂ ਕੰਮ ਤੇ ਨਹੀਂ ਆਓਗੇ, ਤੁਹਾਡੀ ਤਨਖਾਹ ਕੱਟ ਲਾਂਗੇ।
ਜੀ।
ਇਹ ਜਨਾਬ ਚੋਣ ਪ੍ਰਚਾਰ ਕਰਨ 2 ਮਹੀਨੇ ਦਿੱਲੀ ਬੈਠੇ ਰਹੇ, ਇਹਨਾਂ ਦੀ ਤਨਖਾਹ ਨਾ ਕੱਟੀ ਜਾਵੇ, ਫਿਰ ਕਾਹਦੀ ਤਨਖਾਹ ਲੈਂਦੇ ਹੋ?
ਸਹੀ ਗੱਲ।
ਘੱਟੋ ਘੱਟ 365 ਦਿਨਾਂ ਚੋਂ 90 ਦਿਨ ਸੈਸ਼ਨ ਚੱਲਣਾ ਚਾਹੀਦਾ। ਤੇ ਆਮ ਆਦਮੀ ਪਾਰਟੀ ਜਿਹੜੀ ਬਦਲਾਅ ਦੀ ਬਦਨੀਤੀ ਨਾਲ ਆ ਗਈ ਹੁਣ ਤਾਂ, ਮਤਲਬ ਉਹਨਾਂ ਦੇ ਰਾਜ 'ਚ ਹੁਣ 20 ਦਿਨ ਵੀ ਸੈਸ਼ਨ ਨਹੀਂ ਚੱਲਦਾ। ਪਤੰਦਰ 20-20 ਤੋਂ ਵੀ 10-10 ਤੇ ਆ ਗਏ, ਮਤਲਬ 2 ਦਿਨ। ਧੰਨਵਾਦ ਜੀ, ਤੁਸੀਂ ਰੱਦ ਕਰਤਾ, ਪਰ ਖੇਤੀ ਨੀਤੀ ਤੇ ਚਰਚਾ ਕਿੱਥੇ ਆ? ਪੰਜਾਬ ਨੇ ਆਪਣੀ ਖੇਤੀ ਨੀਤੀ ਲਿਆਉਣੀ ਸੀ, ਆਪਣੀ ਖੇਤੀ ਨੀਤੀ ਦੇ ਆਧਾਰ ਤੇ ਅੱਗੇ ਵਧਣਾ ਸੀ, ਅਜੇ ਤੱਕ ਉਹਦੇ ਪਰ ਚਰਚਾ ਹੀ ਨਹੀਂ ਹੋਈ, ਲਾਗੂ ਕਦ ਹੋਊਗੀ?
ਇਹਨਾਂ ਤੋਂ ਇੱਕੋ ਹੀ ਡਾਇਲੌਗ ਹੈ ਕਿ ਬੂੰਦ ਨਹੀਂ ਜਾਣ ਦਿੰਦੇ, ਬਸ ਇਹੀ ਡਾਇਲੌਗ ਪਿਛਲੇ 70 ਸਾਲਾਂ ਤੋਂ ਚੱਲੀ ਜਾਂਦਾ।
ਨਹੀਂ ਜਨਾਬ, ਬਚਣੀਓ ਬੂੰਦ ਹੈ। ਕੁਰਸੀਆਂ ਬਚਾਉਣ ਲਈ ਬੈਠੇ ਨੇ, ਪੰਜਾਬ ਨੂੰ, ਪੰਜਾਬ ਦੇ ਹੱਕਾਂ ਨੂੰ ਬਚਾਉਣ ਲਈ ਨਹੀਂ ਬੈਠੇ। ਇਹ ਪੰਜਾਬ ਦੇ ਲੋਕ ਭੁੱਲ ਜਾਣਗੇ ਤੁਹਾਡੇ ਹੱਕ ਹਕੂਕ ਦੀ ਜਾਂ ਤੁਹਾਡੀ ਪਹਿਰੇਦਾਰੀ ਕਰਨਗੇ। ਸੋ ਮਹਾਰਾਜਾ ਪਟਿਆਲਾ ਨਾ ਬਣੋ, ਸਤੌਜ ਵਾਲੇ ਮਾਸਟਰ ਦਾ ਮੁੰਡਾ ਹੀ ਰਹੋ, ਜਿਹਨੂੰ ਪਿੰਡਾਂ ਦਾ ਪਤਾ ਸੀ, ਜਿਹਨੂੰ ਘਰਾਂ ਦਾ ਪਤਾ ਸੀ, ਜਿਹਨਾਂ ਨੂੰ ਮਹੱਲਿਆਂ ਦਾ ਪਤਾ ਸੀ। ਸਰਕਾਰ ਪਿੰਡਾਂ ਚੋਂ ਚਲਾਉਣੀ ਸੀ ਤੁਸੀਂ।
ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ USA ਤੁਸੀਂ ਵੇਖ ਰਹੇ ਹੋ। ਪੰਜਾਬ ਸਰਕਾਰ ਦੇ ਕੋਲ 2 ਦਿਨ ਦਾ ਸਮਾਂ ਸੀ ਸੈਸ਼ਨ ਬੁਲਾਉਣ ਦੇ ਲਈ। 2 ਦਿਨ ਸੈਸ਼ਨ ਸੱਦਿਆ ਗਿਆ, ਪਰ ਇੰਨਾ ਵਿਹਲਾ ਸਮਾਂ, ਪੰਜਾਬ 'ਚ ਇੰਨੇ ਮੁੱਦੇ ਮੁੱਕ ਚੁੱਕੇ ਨੇ ਕਿ 10 ਮਿੰਟ ਪੱਤਰਕਾਰ ਦੇ ਉੱਪਰ ਹੀ ਲਾ ਦਿੱਤੇ ਜਾਂਦੇ ਨੇ, ਇੱਕ ਅਦਾਰੇ ਦੇ ਉੱਪਰ ਹੀ ਲਾ ਦਿੱਤੇ ਜਾਂਦੇ ਨੇ ਕਿ 10 ਮਿੰਟ ਇੱਥੇ ਖਰਚ ਦਿੰਨੇ ਆ। ਕਰੋੜਾਂ ਰੁਪਏ ਦਾ ਇੱਕ ਦਿਨ ਦਾ ਖਰਚ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। 10 ਮਿੰਟ ਬਹੁਤ ਕੀਮਤੀ ਹੁੰਦੇ ਨੇ। ਐਮਐਲਏ ਕਿਹੜੇ ਕੋਨੇ ਤੋਂ ਉੱਠ ਕੇ ਆਉਂਦਾ ਹੈ, ਖਰਚਾ ਸਾਰਾ ਪੰਜਾਬ ਦੇ ਲੋਕਾਂ ਸਿਰ ਪੈਂਦਾ ਹੈ, ਪਰ ਗੱਲਾਂ ਉੱਥੇ ਕੀ ਹੁੰਦੀਆਂ ਨੇ ਤੁਹਾਡੇ ਸਾਹਮਣੇ ਨੇ, ਕੀ ਕਹੋਗੇ?
ਪੰਜਾਬ ਦੇ 117 ਐਮਐਲਏ ਨੇ ਉਹਨਾਂ 117 ਐਮਐਲਏ ਨੂੰ ਅਸੀਂ ਮੈਂਬਰ ਆਫ ਵਿਧਾਨ ਸਭਾ ਕਹਿੰਦੇ ਆ ਨਾ, ਵਿਧਾਨ ਸਭਾ ਦੇ ਮੈਂਬਰ।
ਜੀ।
ਇਹਦਾ ਮਤਲਬ ਉਹਨਾਂ ਦਾ ਕੰਮ ਕੀ ਹੈ? ਵਿਧਾਨ ਸਭਾ ਦੇ ਵਿੱਚ ਆ ਕੇ ਵਿਧਾਨਕ ਕਾਰਜਾਂ ਲਈ ਭੂਮਿਕਾ ਨਿਭਾਉਣਾ।
ਭੂਮਿਕਾ ਨਿਭਾਉਣਾ।
ਤੇ ਲੋਕ ਸਭਾ ਦੇ ਸਪੀਕਰ, ਵੱਖ-ਵੱਖ ਵਿਧਾਨ ਸਭਾ ਦੇ ਸਪੀਕਰ, ਮੌਜੂਦਾ, ਸਾਬਕਾ, ਉਹਨਾਂ ਦੀ ਮੈਂ ਮੰਥਨ ਰਿਪੋਰਟਾਂ ਸਮੇਂ-ਸਮੇਂ ਪੜ੍ਹਦਾ ਰਹਿਣਾ। ਉਹ ਰਿਪੋਰਟਾਂ ਦਮ ਭਰਦੀਆਂ ਨੇ ਕਿ ਭਾਈ ਘੱਟੋ ਘੱਟ 365 ਦਿਨਾਂ ਚੋਂ 90 ਦਿਨ ਸੈਸ਼ਨ ਚੱਲਣਾ ਚਾਹੀਦਾ। ਤੇ ਆਮ ਆਦਮੀ ਪਾਰਟੀ ਜਿਹੜੀ ਬਦਲਾਅ ਦੀ ਬਦਨੀਤੀ ਨਾਲ ਆ ਗਈ ਹੁਣ ਤਾਂ, ਜਿਹੜੀ ਬਦਲਾਅ ਦੇ ਹਵਾਲੇ ਨਾਲ ਆਈ ਸੀ, ਇਹ ਦਮ ਭਰਦੇ ਸੀਗੇ ਜੀ ਕਿ ਪਹਿਲੇ 3-3 ਦਿਨ ਸੈਸ਼ਨ ਚਲਾਉਂਦੇ ਆ ਜੀ, ਸ਼ੁੱਕਰਵਾਰ ਬੁਲਾ ਲਿਆ ਜੀ, ਸ਼ਨੀ ਐਤਵਾਰ ਛੁੱਟੀ ਆ ਗਈ ਜੀ, ਸੋਮਵਾਰ ਮਾੜਾ ਜਿਹਾ ਕੰਮ ਕੀਤਾ, ਮੰਗਲਵਾਰ ਨੂੰ ਚਲੋ ਚਲੋ ਚਲੋ, ਇਹ ਜੀ ਅਸੀਂ ਦੇਖਿਓ ਜੀ ਪੂਰਾ ਕਰਾਂਗੇ। ਮਤਲਬ ਉਹਨਾਂ ਦੇ ਰਾਜ 'ਚ ਹੁਣ 20 ਦਿਨ ਵੀ ਸੈਸ਼ਨ ਨਹੀਂ ਚੱਲਦਾ। ਪਤੰਦਰ 20-20 ਤੋਂ ਵੀ 10-10 ਤੇ ਆ ਗਏ, ਮਤਲਬ 2 ਦਿਨ, 2 ਦਿਨਾਂ ਦਾ ਸੈਸ਼ਨ ਤੇ ਉਹਦੇ ਵਿੱਚ ਤਾਂ 117 ਮੈਂਬਰਾਂ ਦੀ ਹਾਜ਼ਰੀ ਨਹੀਂ ਲੱਗਦੀ, ਕੰਮ ਕੀ ਹੋਊਗਾ?
ਇਹਨਾਂ ਦੇ ਆਪਣੇ ਨਹੀਂ ਬੋਲਦੇ।
ਪੰਜਾਬ ਦੇ ਮੂਹਰੇ ਜਿੰਨੇ ਮੁੱਦੇ ਖੜੇ ਨੇ, ਤੁਸੀਂ ਉਹਨਾਂ ਦੀ ਚਰਚਾ, ਖੇਤੀ ਖਰੜਾ, ਅਸੀਂ ਜੀ ਖੇਤੀ ਖਰੜਾ ਰੱਦ ਕਰਤਾ ਕੇਂਦਰ ਦਾ, ਧੰਨਵਾਦ ਜੀ, ਤੁਸੀਂ ਰੱਦ ਕਰਤਾ, ਪਰ ਖੇਤੀ ਨੀਤੀ ਤੇ ਚਰਚਾ ਕਿੱਥੇ ਆ?
ਪੰਜਾਬ ਨੇ ਆਪਣੀ ਖੇਤੀ ਨੀਤੀ ਲਿਆਉਣੀ ਸੀ, ਆਪਣੀ ਖੇਤੀ ਨੀਤੀ ਦੇ ਆਧਾਰ ਤੇ ਅੱਗੇ ਵਧਣਾ ਸੀ।
ਹੂੰ
ਬਾਦਲਾਂ ਦੇ ਟਾਈਮ ਵੀ ਖੇਤੀ ਨੀਤੀ ਬਣ ਲਈ, ਕੈਪਟਨ ਦੇ ਟਾਈਮ ਵੀ ਖੇਤੀ ਨੀਤੀ ਬਣ ਲਈ, ਇਹਨਾਂ ਦੇ ਟਾਈਮ ਵੀ ਖੇਤੀ ਨੀਤੀ ਬਣ ਲਈ, ਅਜੇ ਤੱਕ ਉਹਦੇ ਪਰ ਚਰਚਾ ਹੀ ਨਹੀਂ ਹੋਈ, ਲਾਗੂ ਕਦ ਹੋਊਗੀ?
ਹੂੰ ਜਨਤਕ ਹੀ ਨਹੀਂ ਕਰਦੇ।
ਇਹ ਤੋਂ ਪਹਿਲਾਂ ਦੂਸਰੇ ਮਸਲੇ ਤੇ ਜੀ ਡਰੱਗ ਵਾਲਾ ਮਸਲਾ, ਪੰਜਾਬ 'ਚ ਰੁਜ਼ਗਾਰ ਵਾਲਾ ਮਸਲਾ, ਪੰਜਾਬ 'ਚ ਪਾਣੀ ਵਾਲਾ ਮਸਲਾ, ਅਗਲਾ ਟ੍ਰਿਬਿਊਨਲ ਆ ਕੇ ਆਪਣੀਆਂ ਕਾਰਵਾਈਆਂ ਪਾਈ ਜਾਂਦਾ, ਤੁਹਾਡੇ ਅਹੁਦਿਆਂ ਦੇ ਉੱਤੇ ਉਹਨਾਂ ਦਾ ਕਬਜ਼ਾ ਹੋ ਜਾਂਦਾ, ਤੁਸੀਂ ਕੁਸਕਣ ਜੋਗੇ ਹੀ ਨਹੀਂ।
ਹਾਂ ਹੂੰ ਇਹਨਾਂ ਤੋਂ ਇੱਕੋ ਹੀ ਡਾਇਲੌਗ ਹੈ ਕਿ ਬੂੰਦ ਨਹੀਂ ਜਾਣ ਦਿੰਦੇ, ਬਸ ਇਹੀ ਡਾਇਲੌਗ ਪਿਛਲੇ 70 ਸਾਲਾਂ ਤੋਂ ਚੱਲੀ ਜਾਂਦਾ।
ਹਾਂ, ਨਹੀਂ ਨਹੀਂ ਜਨਾਬ, ਬਚਣੀਓ ਬੂੰਦ ਹੈ।
ਹਾਂ ਹਾਂ
ਦਿੱਲੀ ਜਿੱਥੇ ਇਹਨਾਂ ਦੀ ਆਪਣੀ ਸਰਕਾਰ ਰਹੀ, ਬਾਕੀ ਤਾਂ ਦੋਖੀ ਦੋਖੀ ਤੁਹਾਡੀ ਸਰਕਾਰ ਹੁੰਦਿਆਂ ਵੀ ਅਗਲੇ ਹਿਮਾਚਲ ਨਾਲ ਐਗਰੀਮੈਂਟ ਕਰਦੇ ਨੇ, ਉਹਨੂੰ ਪਾਣੀ ਦਾ ਮੁੱਲ ਦਿੰਦੇ ਨੇ ਤੇ ਪੰਜਾਬ ਤੋਂ ਪਾਣੀ ਅਜੇ ਹੀ ਮੁਫਤ ਲਈ ਜਾਂਦੇ ਨੇ।
ਹਾਂ ਹੂੰ ਹਾਂ
ਤੇ ਤੁਸੀਂ ਕਿੱਥੇ ਲੜ ਲਏ?
ਹੂੰ ਜੀ,
ਤੁਸੀਂ ਰਾਜਸਥਾਨ ਨਾਲ ਲੜ ਲਏ, ਤੁਸੀਂ ਹਰਿਆਣਾ ਨਾਲ ਲੜ, ਕਿਹੜੀ ਕਾਗਜ਼ੀ ਪੱਤਰੀ ਚਿੱਠੀ ਦੱਸੋ ਕਿੱਥੇ ਲੜਦੇ ਨੇ?
ਕਿੱਥੇ ਲੜਦੇ ਨੇ?
GST ਅਗਲੇ ਤੁਹਾਡਾ ਟਾਈਮ ਸਿਰ ਨਹੀਂ ਦਿੰਦੇ ਹੈ, 4000 ਕਰੋੜ ਦਾ ਸਾਡਾ ਪੇਂਡੂ ਵਿਕਾਸ ਫੰਡ ਰੋਕੀ ਬੈਠੇ ਨੇ। ਤੁਸੀਂ ਇੱਕ ਦਿਨ ਜਾ ਕੇ ਦਿੱਲੀ ਲਾਇਆ ਧਰਨਾ, ਉਹ ਕੇਜਰੀਵਾਲ ਨੂੰ ਕੁਝ ਹੋ ਜਾਵੇ ਤਾਂ ਉੱਥੇ ਜਾ ਕੇ ਸੜਕਾਂ ਤੇ ਲੰਮੇ ਪੈ ਜਾਣ ਤੁਸੀਂ ਮਿੰਟਾਂ 'ਚ।
ਬੈਂਸ ਸਾਹਿਬ ਦੇਖੇ ਹੀ ਨੇ, ਸਭ ਤੋਂ ਛੋਟਾ ਕਹਿੰਦੇ ਧਰਨਾ ਲੱਗਾ।
ਮੈਂ ਕਹਿੰਦਾ ਮੈਂ ਉਹੀ ਤਾਂ ਗੱਲ ਹੈ ਨਾ, ਉਹਦੇ ਲਈ ਤੁਹਾਡੇ ਕੋਲ ਧਰਨਾ ਲਾਉਣ ਨੂੰ ਸਮਾਂ ਹੈ, ਤੇ ਜਦੋਂ ਪੰਜਾਬ ਦੇ ਮੁੱਦੇ ਨੇ ਫਿਰ ਤੁਸੀਂ ਵਿਧਾਨ ਸਭਾ 'ਚ ਵੀ ਨਹੀਂ, ਜਿਹਦੇ ਤੁਸੀਂ ਪੈਸੇ ਲੈਂਦੇ ਹੋ।
ਹਾਂ ਹਾਂ
ਇੱਕ ਨਾ ਨਿਯਮ ਕੱਢਿਆ ਸਰਕਾਰ ਨੇ ਕਿ ਵੀ NO WORK NO PAY, ਕਿ ਜੇ ਤੁਸੀਂ ਕੰਮ ਤੇ ਨਹੀਂ, ਹੜਤਾਲ ਵਾਲਿਆਂ ਨੂੰ ਖਾਸ ਕਰਕੇ ਧਮਕੀਆਂ ਦਿੰਦੇ ਨੇ ਕਿ ਜੇ ਤੁਸੀਂ ਕੰਮ ਤੇ ਨਹੀਂ ਆਓਗੇ ਤੁਹਾਡੀ ਤਨਖਾਹ ਕੱਟ ਲਾਂਗੇ।
ਜੀ ਹਾਂਜੀ ਹਾਂਜੀ ਹਾਂਜੀ,
ਇਹ ਜਨਾਬ ਚੋਣ ਪ੍ਰਚਾਰ ਕਰਨ 2 ਮਹੀਨੇ ਦਿੱਲੀ ਬੈਠੇ ਰਹੇ, ਇਹਨਾਂ ਦੀ ਤਨਖਾਹ ਨਾ ਕੱਟੀ ਜਾਵੇ, ਫਿਰ ਕਾਹਦੀ ਤਨਖਾਹ ਲੈਂਦੇ ਹੋ?
ਸਹੀ ਗੱਲ।
ਸਾਡੇ ਟੈਕਸਾਂ 'ਚੋਂ ਪੈਸੇ ਮਿਲਦੇ ਆ ਤੇ 2-2 ਮਹੀਨੇ ਪੰਜਾਬ ਨੂੰ ਲਵਾਰ ਛੱਡ ਕੇ ਦਿੱਲੀ ਬੈਠੇ ਹੋ, ਕਾਹਦੀ ਤਨਖਾਹ?
ਹੂੰ
ਇਹ ਸਰਕਾਰ ਬਿਨਾਂ ਸਿਰ ਪੈਰ ਤੋਂ ਤੁਰ ਰਹੀ ਆ, ਇਹ ਰੱਬ ਆਸਰੇ ਆ, 3 ਸਾਲ ਲੰਘ ਗਏ, 2 ਸਾਲ ਹੋਰ ਲੰਘਣਗੇ।
ਪੱਤਰਕਾਰਾਂ ਤੇ ਕੀ ਕਹੋਗੇ ਜਿਸ ਤਰ੍ਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ? ਇੱਕ ਬਠਿੰਡੇ ਦੇ ਵਿੱਚ ਜੈਤੋ ਦੇ ਪੱਤਰਕਾਰ ਤੇ ਮਾਮਲਾ ਦਰਜ ਹੁੰਦਾ ਮਨਿੰਦਰਜੀਤ ਸਿੰਘ ਸਿੱਧੂ ਦੇ ਉੱਪਰ, ਕਹਿੰਦੇ ਵੀ ਉਹਨੇ ਆਡੀਓ ਚਲਾਈ ਹੈ ਤੇ ਇਹ ਆਡੀਓ ਜਿਹੜੀ ਚੱਲੀ ਹੈ ਉਸ ਦੇ ਵੱਖ-ਵੱਖ ਪਹਿਲੂ ਵੀ ਸਾਹਮਣੇ ਆ ਰਹੇ ਨੇ, ਉਸ ਤੇ ਕੀ ਕਹੋਗੇ? ਜਦੋਂ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਉਦੋਂ ਤਾਂ ਪੱਤਰਕਾਰ ਤੇ ਖਿਲਾਫ ਜਿਹੜੀ ਕਾਰਵਾਈ ਤਾਂ ਕਰਤੀ, ਨਾ ਤਾਂ MLA ਸਾਹਿਬ ਬੋਲੇ ਨੇ, ਨਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਬੋਲੇ ਨੇ, ਨਾ ਜਿਨ੍ਹਾਂ ਨੂੰ ਹਵਾ ਤਵਾ ਬੋਲੀ ਜਾਂਦੇ ਨੇ ਉਹ ਬੋਲੇ ਨੇ, ਸਾਰੇ ਹੀ ਮੂੰਹ ਤਾਲਾ ਮਾਰੀ ਬੈਠੇ ਨੇ। ਇਹ ਤਾਂ ਕਹਿੰਦੇ ਸੀ ਵੀ ਅਸੀਂ ਬੋਲਣ ਲਾਉਣਾ ਸਾਰਿਆਂ ਨੂੰ।
ਇਹ ਸਿਰਫ ਅਹੁਦੇ ਬਚਾਉਣ ਲਈ ਬੈਠੇ ਨੇ, ਇਹ ਕੁਰਸੀਆਂ ਬਚਾਉਣ ਲਈ ਬੈਠੇ ਨੇ, ਪੰਜਾਬ ਨੂੰ, ਪੰਜਾਬ ਦੇ ਹੱਕਾਂ ਨੂੰ ਬਚਾਉਣ ਲਈ ਨਹੀਂ ਬੈਠੇ।
ਹਾਂ ਹੂੰ
ਇਹ ਪੰਜਾਬ ਦੇ ਲੋਕ ਭੁੱਲ ਜਾਣ ਕਿ ਤੁਹਾਡੇ ਹੱਕ ਹਕੂਕ ਦੀ ਜਾਂ ਤੁਹਾਡੀ ਪਹਿਰੇਦਾਰੀ ਕਰਨਗੇ।
ਹੂੰ ਹਾਂ ਹਾਂ ਹਾਂਜੀ ਹਾਂ
ਥਾਣਿਆਂ ਤੇ ਗ੍ਰਨੇਡ ਹਮਲੇ, ਥਾਣਿਆਂ ਨੂੰ ਜਾਲੀ ਲਾ ਲਓ ਜੀ ਕਹਿੰਦੇ, ਹੈਨਾ, ਉਹ ਸਾਤੋਂ ਰੁਕਦੇ ਨਹੀਂ। ਭਾਈਚਾਰਿਆਂ ਬਾਰੇ ਇੱਕ ਤੁਹਾਡਾ ਹੀ MLA ਜਿਹੜਾ ਕਿਹਾ ਜਾ ਰਿਹਾ ਉਹਨਾਂ ਦੇ ਬੰਦਿਆਂ ਦੇ ਕਹਿਣ ਅਨੁਸਾਰ ਕਿ ਉਹੀ ਹੈ, ਆਪਾਂ ਨਾ ਪੁਸ਼ਟੀ ਕਰ ਸਕਦੇ, ਸਾਡੇ ਕੋਲ ਲੈਬੋਰਟਰੀ ਤਾਂ ਕੋਈ ਲੱਗੀ ਨਹੀਂ, ਪਰ ਪਹਿਲੀ ਨਜ਼ਰੇ ਸੁਣਦਿਆਂ ਆਵਾਜ਼ ਸਾਰਿਆਂ ਨੂੰ ਉਹਦੀ ਲੱਗਦੀ ਹੈ।
ਹਾਂ ਜੀ ਜੀ, ਉਹਦੀ ਲੱਗਦੀ।
ਤੇ ਤੁਹਾਡਾ ਉਹਨਾਂ ਦਾ ਨਾਲ ਦਾ ਸਾਥੀ ਜਿਹੜਾ ਉਹ ਚ ਗੱਲ ਕਰ ਰਿਹਾ, ਉਹ ਕਹਿ ਰਿਹਾ ਜੀ ਬਲਕਾਰ ਸਿੱਧੂ ਇਹ ਹੈ। ਜਿਹੜਾ ਬਲਕਾਰ ਸਿੱਧੂ ਦਾ ਪੀਏ ਰਿਹਾ ਉਹ ਕਹਿੰਦਾ ਮੈਂ ਗੱਡੀ 'ਚ ਨਾਲ ਬੈਠਾ ਸੀ, ਮੇਰੇ ਸਾਹਮਣੇ ਹੀ ਗੱਲ ਹੋਈ ਹੈ ਜੀ, ਇਹ ਬਲਕਾਰ ਸਿੱਧੂ ਹੈ। ਜੇ ਬਲਕਾਰ ਸਿੱਧੂ ਹੈ ਤਾਂ ਫਿਰ ਭਾਈ ਕਾਰਵਾਈ ਤਾਂ ਬਲਕਾਰ ਸਿੱਧੂ ਤੇ ਹੋਣੀ ਚਾਹੀਦੀ ਸੀ।
ਹੂੰ ਹੂੰ ਬਣਦੀ।
ਉਹ ਔਰਤਾਂ ਬਾਰੇ ਮੰਦਾ ਬੋਲਿਆ, ਉਹ ਪੱਗ ਬਾਰੇ ਮੰਦਾ ਬੋਲਿਆ, ਉਹ ਇੱਕ ਭਾਈਚਾਰੇ ਬਾਰੇ ਮੰਦਾ ਬੋਲਿਆ, ਉਹ ਪੱਤਰਕਾਰ ਬਾਰੇ ਮੰਦਾ ਬੋਲਿਆ।
ਹੂੰ ਹੂੰ
ਉਹ ਸਾਰੀ ਕਾਰਵਾਈ ਦੇ ਉੱਤੇ ਉਹਦੀ ਕਾਰਵਾਈ ਕਰਨ ਦੀ ਬਜਾਏ ਤੁਸੀਂ ਪੱਤਰਕਾਰ ਤੇ ਪਰਚਾ ਕਰ ਰਹੇ ਹੋ, ਜਿਹਦੇ ਨਾਲ ਗੱਲ ਕਰ ਰਹੇ ਹੋ ਤੇ ਪਰਚਾ ਕਰ ਰਹੇ ਹੋ।
ਹੂੰ
ਮੈਂ ਕਹਿੰਦਾ ਧੰਨਵਾਦ ਜੀ, ਜੇ ਇਦਾਂ ਹੀ ਕਰਨਾ ਤਾਂ ਪੰਜਾਬ ਦੀ ਗੱਲ ਕਰਨ ਵਾਲੇ ਤਾਂ ਇੱਕ ਮਨਿੰਦਰਜੀਤ ਸਿੱਧੂ ਥੋੜਾ ਜਾਂ ਇੱਕ ਜਗਤਾਰ ਭੁੱਲਰ ਨੂੰ ਥੋੜਾ ਰੋਕ ਲਓਗੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਤੋਂ।
ਹਾਂ ਹਾਂ ਹੂੰ
ਭਰਾਵੋ, ਇੱਥੇ ਬਹੁਤ ਆ ਕੇ ਗਏ ਨੇ। ਇਹ ਪੌੜੀਆਂ ਤੁਹਾਡੇ ਵਰਗੇ ਮਤਲਬ ਕਿ ਰਾਜ ਭਾਗ ਮੰਨਣ ਵਾਲੇ 5-5 ਸਾਲ, 10-10 ਸਾਲ, 15-15 ਸਾਲ ਮਾਣ ਕੇ ਵੀ ਚਲੇ ਗਏ, ਪਰ ਪੱਕੇ ਨਹੀਂ ਰਹੇ। ਪਰ ਮੀਡੀਆ ਦਾ ਆਉਣਾ ਜਾਣਾ
ਉਹ ਵੀ ਜਿਹੜੇ ਉਹ ਸੀ ਜਿਹੜੇ ਕਹਿੰਦੇ ਸੀ ਕਿ ਅਸੀਂ 25-25 ਸਾਲ 30-30 ਸਾਲ ਦਾ।
ਉਹ ਵੀ ਨਹੀਂ ਲੱਭੇ।
ਹਾਂ
ਸੋ ਮਹਾਰਾਜਾ ਪਟਿਆਲਾ ਨਾ ਬਣੋ, ਸਤੌਜ ਵਾਲੇ ਮਾਸਟਰ ਦਾ ਮੁੰਡਾ ਹੀ ਰਹੋ, ਜਿਹਨੂੰ ਪਿੰਡਾਂ ਦਾ ਪਤਾ ਸੀ, ਜਿਹਨੂੰ ਘਰਾਂ ਦਾ ਪਤਾ ਸੀ, ਜਿਹਨਾਂ ਨੂੰ ਮਹੱਲਿਆਂ ਦਾ ਪਤਾ ਸੀ।
ਹਾਂ ਹਾਂ ਹੂੰ ਹੂੰ ਹੂੰ
ਸਰਕਾਰ ਪਿੰਡਾਂ 'ਚੋਂ ਚਲਾਉਣੀ ਸੀ ਤੁਸੀਂ, ਤੇ ਤੁਸੀਂ ਹੁਣ ਥਾਣਿਆਂ 'ਚੋਂ ਚਲਾਓਗੇ? ਤੁਸੀਂ ਹੁਣ ਪੁਲਿਸ ਰਾਜ ਨਾਲ ਪੰਜਾਬ ਨੂੰ ਹੱਲ ਕਰਨਾ ਚਾਹੋਗੇ?
ਹੂੰ
ਇਹ ਪੰਜਾਬ ਨੇ ਪੁਲਿਸ ਰਾਜ ਦਾ ਬਹੁਤ ਕੌੜਾਪਣ ਭੋਗ ਚੁੱਕਿਆ, ਇਸ ਲਈ ਉਸ ਰਾਹ ਤੇ ਨਾ ਪਾਓ।
ਹੂੰ
ਤੁਸੀਂ ਪੰਜਾਬ ਨੂੰ ਦੁਬਾਰਾ ਤੋਰ ਰਹੇ ਹੋ, ਇਹ ਸ਼ੁਭ ਸੰਕੇਤ ਨਹੀਂ ਹੈ। ਚਾਹੇ ਉਹ ਬੁਲਡੋਜ਼ਰ ਕਲਚਰ ਹੈ, ਚਾਹੇ ਇੱਥੇ ਗੈਂਗਸਟਰ ਦਾ ਐਨਕਾਊਂਟਰ ਕਲਚਰ ਹੈ, ਚਾਹੇ ਪੱਤਰਕਾਰਾਂ ਦੇ ਪਰਚੇ ਦਾ ਕਲਚਰ ਹੈ, ਇਹ ਪੰਜਾਬ ਦਾ ਕਲਚਰ ਨਹੀਂ ਹੈ।
ਹੂੰ
ਇਹ ਤੁਹਾਡਾ ਦਿੱਲੀ ਮਾਡਲ, ਗੁਜਰਾਤ ਮਾਡਲ ਜਾਂ ਫਿਰ ਹੁਣ ਅੱਜ ਕੱਲ੍ਹ ਯੂਪੀ ਮਾਡਲ, ਇਹ ਉੱਥੇ ਚੱਲਦੇ ਹੋਣੇ, ਪੰਜਾਬ 'ਚ ਨਹੀਂ ਚੱਲਣਾ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਜਨਾਬ, Thank you.
ਬਹੁਤ ਧੰਨਵਾਦ।